ਪੰਜਾਬ ਟੈਕਸੀ ਉਪਰੇਟਰ ਯੂਨੀਅਨ ਇਕੱਤੀ ਵੱਲੋਂ ਨਵਾਂਸ਼ਹਿਰ ਜ਼ਿਲ੍ਹੇ ਵਿੱਚ ਇੱਕ ਮੀਟਿੰਗ state body member Balvir Singh Thandi ਦੀ ਰਹਿਨੁਮਾਈ ਹੇਠ ਹੋਈ, ਜਿਸ ਵਿੱਚ ਜ਼ਿਲ੍ਹਾ ਚੇਅਰਮੈਨ ਦਿਲਾਵਰ ਸਿੰਘ, ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਕਲਸੀ, ਜ਼ਿਲ੍ਹਾ ਜਨਰਲ ਸਕੱਤਰ ਕਮਲਜੀਤ ਸਿੰਘ ਬੰਗਾ, ਜ਼ਿਲ੍ਹਾ ਕੈਸ਼ੀਅਰ ਮੱਖਣ ਸਿੰਘ ਹੰਸਰੋ, ਜ਼ਿਲ੍ਹਾ ਪ੍ਰੈਸ ਸਕੱਤਰ ਵਿਸ਼ਾਲ ਸਿੰਘ ਆਨੰਦ ਅਤੇ ਸਮੂਹ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਚੇਅਰਮੈਨ ਸਾਹਿਬਾਨ ਨੂੰ ਜ਼ਿਲ੍ਹੇ ਦੇ ਐਡਵਾਈਜ਼ਰ ਨਿਯੁਕਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਚਲਦੇ ਚਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ।
ਲਓ ਜੀ, ਚੇਅਰਮੈਨ ਸਾਹਿਬ ਦਾ ਵੀ ਪਾਓ। ਨਹੀਂ ਬਹੁਤ ਕਿਦਾਂ, ਪਾਓ ਜੀ, ਆਓ ਪਾਓ ਜੀ, ਪਾਓ ਪਾਓ ਪਾਓ।
ਬਰਾਬਰ ਬਰਾਬਰ ਕੰਮ ਚੱਲਣਾ ਜੀ।
ਲੋ ਜੀ ਪ੍ਰਧਾਨ ਜੀ, ਮੁਬਾਰਕਾਂ ਬਹੁਤ। ਆ ਦੁਆ ਆਪਣੇ ਕਿੱਥੇ? ਇੱਕ ਮਿੰਟ, ਬਲਾਕ ਪ੍ਰਧਾਨ ਕਿੱਥੇ ਆ? ਸੜੋਏ ਵਾਲੇ, ਸੜੋਏ ਜੀ ਆਓ ਨਾਲ ਇਹਨਾਂ ਦੇ, ਇੱਧਰ ਇਹਨਾਂ ਦੇ ਪਾਓ ਹੁਣ।
ਇਹਦੇ ਪਾ ਦਿਓ ਮੁੰਡੇ ਦੇ।
ਬਾਕੀ ਇੱਧਰ ਪਾ ਦਿਓ।
ਉਧਰ ਪਾ ਦਿਓ।
ਹੋਰ ਹੋਰ ਹੈਂ, ਦੇਖਿਆ ਉਹਨੇ ਆਪਣੇ ਪ੍ਰਧਾਨ ਦੇ ਪਾਉਣੇ ਆ।
ਉਹ ਵੀ ਪਹਿਲਾਂ ਕਹਿੰਦਾ ਮੈਂ ਪਹਿਲਾਂ ਤੈਂ ਪਾਉਣਾ, ਉਹ ਪਿੱਛੇ ਹੋ ਗਿਆ।
ਆਇਓ ਜੀ, ਆਇਓ ਨਾਲ ਆ ਜਾਓ।
ਭਾਜੀ ਰਲ ਮਿਲ ਕੇ ਦੁਨੀਆ ਤੇ ਹੋਰ ਕਰਾ ਯਾਰ। ਤੁਸੀਂ ਬੜਾ ਭਾਈ ਬੜਾ ਇੱਧਰ ਬੜਾ ਬੜਾ ਦੇਖੋ ਭਾਈ, ਇਧਰ ਆ ਬੜਾ ਜਾ। ਉਹ ਮੋਰੇ ਆ ਉਹ ਪਰਲੇ ਪਾਸੇ ਚੱਲ।
ਚਲੋ ਭਾਜੀ, ਇੱਥੇ ਪੁੱਛੋ, ਬੋਲੋ, ਛੇਤੀ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਸਾਡੇ ਅੱਜ ਤੀਹ ਪੰਜ ਦੋ ਹਜ਼ਾਰ ਚੌਵੀ ਤਰੀਕ ਹੈ ਤੇ ਅੱਜ ਸਾਡੀ ਪੰਜਾਬ ਟੈਕਸੀ ਉਪਰੇਟਰ ਯੂਨੀਅਨ register number ਇਕੱਤੀ ਦੀ ਜੋ ਜ਼ਿਲ੍ਹਾ ਕਮੇਟੀ ਦੀ ਨਵੀਂ ਚੋਣ ਹੋਈ ਹੈ, ਜਿਹਦੇ ਵਿੱਚ ਬਲਾਕ ਸੜੋਆ ਤੇ ਬੰਗਾ ਬਲਾਕ ਦੀਆਂ ਵੀ ਨਵੀਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਜਿਹਦੇ ਵਿੱਚ ਅੱਜ ਅਸੀਂ ਜ਼ਿਲ੍ਹੇ ਦੇ ਚੇਅਰਮੈਨ ਸਰਦਾਰ ਦਿਲਾਵਰ ਸਿੰਘ ਬੰਗਾ ਜੀ ਨੂੰ, ਇਹਨਾਂ ਨੂੰ ਚੇਅਰਮੈਨ ਲਾਇਆ ਗਿਆ, ਗੁਰਪ੍ਰੀਤ ਸਿੰਘ ਕਲਸੀ ਨੂੰ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ ਜੀ, ਤੇ ਨਾਲ ਹੀ ਜਿਹੜੇ ਸੈਕਟਰੀ ਸਾਹਿਬ ਆ ਸਾਡੇ ਕਮਲਜੀਤ ਬੰਗਿਆਂ ਤੋਂ ਜੀ, ਤੇ ਉਹ ਲੱਗੇ ਨੇ, ਉਹਨਾਂ ਦੇ ਨਾਲ ਸਹਾਇਕ ਸੈਕਟਰੀ ਗੁਰਨਿੰਦਰ ਸਿੰਘ ਧਰਮਕੋਟ ਜੀ, ਤੇ ਕੈਸ਼ੀਅਰ ਸਾਹਿਬ ਲੱਗਿਆ ਮੱਖਣ ਸਿੰਘ ਹੰਸਰੋ ਜੀ, ਤੇ ਪ੍ਰੈਸ ਸੈਕਟਰੀ ਲੱਗਿਆ ਵਿਸ਼ਾਲ ਸਿੰਘ ਆਨੰਦ ਜੀ, ਤੇ ਨਾਲ ਜੋ ਸਾਡੇ ਮੁੱਖ ਸਲਾਹਕਾਰ ਨੇ ਉਹ ਸਾਡੇ ਜਸਵਿੰਦਰ ਸਿੰਘ ਬਲਾਚੌਰ ਜੀ, ਤੇ ਜਿੰਨੇ ਵੀ ਬਾਕੀ ਸਾਡੇ ਬਲਾਕ ਪ੍ਰਧਾਨ ਸਾਹਿਬਾਨ ਨੇ ਸਾਡੇ, ਜਿਹਦੇ ਵਿੱਚ ਔੜ, ਬੰਗਾ, ਰਾਹੋਂ, ਨਵਾਂਸ਼ਹਿਰ, ਸੜੋਆ ਤੇ ਬਲਾਚੌਰ, ਇਹ ਛੇ ਸਾਡੇ ਬਲਾਕ ਜਿਹੜੇ ਚੇ- ਪ੍ਰਧਾਨ ਨੇ, ਉਹ ਸਾਡੇ ਸਾਰੇ ਐਡਵਾਈਜ਼ਰ ਸਾਡੇ ਜ਼ਿਲ੍ਹੇ ਦੇ ਹੋਣਗੇ। ਸੋ ਅਸੀਂ ਸਾਰਿਆਂ ਨੂੰ ਇਹ ਵਧਾਈਆਂ ਦਿੰਦੇ ਹਾਂ ਜੀ। ਤੇ ਨਾਲ ਹੀ ਸਾਡੀ ਜਿਹੜੀ ਕਮੇਟੀ ਨੇ ਇਹ ਕੀਤਾ, ਜਿਹੜਾ ਆਉਣ ਵਾਲਾ ਸ਼- ਅ, ਅਠਾ- ਅਠਾਈ ਸਤੰਬਰ ਦਾ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਦੇ ਕੈਂਪ, ਜਿੱਦਾਂ ਕਿ ਪੰਜਾਬ ਟੈਕਸੀ ਉਪਰੇਟਰ ਯੂਨੀਅਨ ਹਰ ਸਾਲ ਕੈਂਪ ਲਾਉਂਦੀ ਹੈ, ਉਹ ਅਠਾਈ ਸਤੰਬਰ ਨੂੰ ਨਵਾਂ ਸ਼ਹਿਰ ਬਲਾਕ ਸਾਡੇ ਜ਼ਿਲ੍ਹਾ ਪ੍ਰਧਾਨ ਪ- ਅ, ਗੁਰਪ੍ਰੀਤ ਸਿੰਘ ਕਲਸੀ ਜੀ ਦੀ ਰਹਿਨੁਮਾਈ ਹੇਠ ਉਹ ਕੈਂਪ ਲੱਗੇਗਾ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ ਸੱਚ, ਇਹਨਾਂ ਦਾ ਹਾਂ, ਇੱਕ ਉਹਨਾਂ ਇਹਦੇ ਨਾਲ ਹੀ ਸਾਡੇ ਸੜੋਆ ਬਲਾਕ ਪ੍ਰਧਾਨ ਸਾਡੇ ਅਮਨਦੀਪ ਸਿੰਘ ਜੀ, ਇਹਨਾਂ ਨੂੰ ਸੜੋਆ ਬਲਾਕ ਪ੍ਰਧਾਨ ਲਗਾਇਆ ਗਿਆ ਤੇ ਬੰਗਾ ਬਲਾਕ ਪ੍ਰਧਾਨ ਸਾਡੇ ਦਲਾਵਰ ਸਿੰਘ ਜੀ, ਜਿਨ੍ਹਾਂ ਨੂੰ ਚੇਅਰਮੈਨ ਵੀ ਲਾਇਆ ਗਿਆ, ਇੱਕ ਕਾਰਜਕਾਰੀ ਪ੍ਰਧਾਨ ਬੰਗਾ ਬਲਾਕ ਵੀ ਇਹਨਾਂ ਨੂੰ ਲਾਇਆ ਗਿਆ ਜੀ। ਸੋ ਇਹਨਾਂ ਨੂੰ ਮੁਬਾਰਕਬਾਦ ਜੀ, ਬਹੁਤ ਬਹੁਤ ਧੰਨਵਾਦ।
ਫੋਟੋ ਕਰਾ ਲਓ ਭਾਜੀ ਇੱਕ, ਇਕੱਠੇ ਹੋ ਜਾਓ।
ਹਾਂ, ਬਿਲਕੁਲ, ਆਓ ਜੀ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।